ਦੋਸਤੋ, ਇੱਕ ਬਹੁਤ ਹੀ ਪਿਆਰੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਵਿਦੇਸ਼ ਗਏ ਮੁੰਡੇ ਦੀ ਹੈ। ਮੁੰਡਾ ਆਪਣੇ ਘਰਦਿਆਂ ਨੂੰ ਸਰਪ੍ਰਾਈਜ਼ ਦੇਣ ਦੇ ਲਈ ਆਪਣਾ ਮੂੰਹ ਕਵਰ ਕਰਕੇ ਘਰ ਆਉਂਦਾ ਹੈ, ਜਿਸ ਤੇ ਕਿ ਉਸਦੇ ਘਰਦਿਆਂ ਨੂੰ ਵੀ ਪਹਿਚਾਣ ਨਹੀਂ ਆਉਂਦੀ ਅਤੇ ਆਪਣੇ ਘਰ ਆ ਕੇ ਕਹਿੰਦਾ ਹੈ ਕਿ ਮੈਂ ਬੱਚਿਆਂ ਦੀ ਚੈਕਿੰਗ ਕਰਨ ਆਇਆ ਹਾਂ ਕਿ ਬੱਚੇ ਘਰ ਦੇ ਵਿੱਚ ਕੀ ਕੀ ਕਰਦੇ ਹਨ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਆਜੀ ਮਾਤਾ ਜੀ, ਸਰਗੁਣ ਕੌਰ ਬਸਤੀ ਦਾ ਘਰ ਆਈ। ਮੈਂ ਗੁਰੂ ਨਾਨਕ ਪਬਲਿਕ ਸਕੂਲ ਬਸਤੀਆਂ ਤੋਂ ਆਇਆ ਜੀ।
ਹਾਂਜੀ।
ਸਕੂਲ ਵੱਲੋਂ ਆਏ ਸੀਗੇ ਚੈਕਿੰਗ ਕਰਨ ਵੀ ਬੱਚਿਆਂ ਦੇ ਨਾਲ ਕਿੱਦਾਂ ਟਰੀਟ ਕੀਤਾ ਜਾਂਦਾ ਘਰੇ।
ਠੀਕ ਹੈ ਗੱਲ। ਸਰਗੁਣ ਨਾਮ ਕੀ ਹੈ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਪੜ੍ਹਾਉਂਦੇ ਉੱਥੇ ਤੁਸੀਂ?
ਹਾਂਜੀ ਹਾਂਜੀ।
ਸਰਗੁਣ ਦੇ ਸਕੂਲੋਂ ਆਇਆ ਭਾਈ ਸਾਹਿਬ।
ਹਾਂਜੀ, ਕਿੱਧਰੋਂ ਆਏ? ਪੜ੍ਹਾਈ ਪੜੂਈ ਦਾ ਕਿੱਦਾਂ ਕਰ ਲੈਂਦੀ ਆ? ਸਕੂਲੇ ਖੁਸ਼ ਹੋ ਕੇ ਆਂਦੀ ਆ? ਠੀਕ ਹੈ ਜੀ। ਮੈਂ ਜੀ ਇੰਚਾਰਜ ਹਾਂ ਸਾਰੀਆਂ ਕਲਾਸਾਂ ਦਾ। ਟਿਊਸ਼ਨ ਵੀ ਜਾਂਦੀ ਹੈ ਇਹ?
ਨਹੀਂ।
ਇਹ ਇੱਥੇ ਗਲੀ ਗਵਾਂਢ 'ਚ ਖੇਡਣ ਵਗੈਰਾ ਜਾਂਦੀ?
ਨਹੀਂ।
ਘਰੇ ਹੀ ਰਹਿੰਦੀ ਆ? ਘਰੇ ਕੀ ਕਰਦੀ ਰਹਿੰਦੀ ਆ?
ਸਾਡੇ ਕੋਈ ਬੱਚਾ ਨਹੀਂ ਹੈਗਾ ਨੇੜੇ।
ਅੱਛਾ, ਕੋਈ ਰਿਸ਼ਤੇਦਾਰੀ 'ਚ?
ਰਿਸ਼ਤੇਦਾਰੀ ਚ ਨਾ। ਅੱਛਾ।
ਕੌਂਕਿਆਂ ਤੋਂ ਹੀ ਆ ਜੀ ਮੈਂ, ਦੇਖੋ ਤੁਸੀਂ। ਸਰਗੁਣ।
ਇਸ ਤਰ੍ਹਾਂ ਦੋਸਤੋ, ਤੁਹਾਨੂੰ ਇਹ ਸਰਪ੍ਰਾਈਜ਼ ਵਿਜ਼ਿਟ ਦੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।